ਮੈਂ ਸਰਕਾਰੀ ਮੁਲਾਜ਼ਮ ਹੈਗੀ ਸਰ, ਨਾ ਕਰੋ ਗੱਲ।
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ, ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਤੇ ਬਸ ਅਸੀਂ ਕਿਤੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ, ਬਿਲਕੁਲ ਗਲਤ।
ਮੈਡਮ, ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ
ਫਿਰ ਮੈਡਮ ਇਹ ਨਹੀਂ,
ਤੁਸੀਂ ਗੱਲ ਕੀਤੀ।
ਤੁਹਾਡੇ ਕਰਕੇ।
ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ।
ਕਰਕੇ ਹੋ ਰਿਹਾ ਸਭ ਕੁਝ।
ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple eight seven triple eight seven, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕਿ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ, ਕਿੰਨਾ?
ਰਿਕਾਰਡਿੰਗ ਕਰੋ ਤੁਸੀਂ।
ਸੈਵਨ ਟ੍ਰਿਪਲ ਆ ਕਿਉਂ ਛੱਡਿਆ ਯਾਰ, ਛੱਡ ਦੋ।
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ।
ਲੇਟ ਹੋਣਗੇ ਸਾਰੇ ਹੋਣਗੇ। Seven triple eight seven triple eight six zero eight seven zero three three.
ਹਾਂ ਹਾਂ ਕਿੰਨਾ? ਸੱਤ ਹਾਂ ਛੇ ਜ਼ੀਰੋ ਅੱਠ ਸੱਤ ਜ਼ੀਰੋ।
Phone ਲਾ ਕੇ ਵੇਖ ਲਓ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ ਕੋਈ?
ਆ ਡਰਾਈਵਰ ਕਨੈਕਸ਼ਨ ਦੀ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ,
ਨਾ ਡਰਾਈਵਰ ਦੀ ਗਲਤੀ ਮੈਡਮ।
ਤੇ ਫਿਰ
ਉਹ ਲੇਟ ਹੋਣ ਕਰਕੇ ਮੇਰੇ ਪਿੱਛੇ ਕਰਨਗੇ।
ਹਾਂ, ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ
ਉਹ ਪੰਜ
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਅਗਰ ਲੱਗ ਜਾਂਦੀ ਫੇਰ ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ।
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਹੈ ਕਿ ਨਹੀਂ।
ਲਿਖੀ ਹੈ ਤੂੰ ਸਾਡਾ ਨੰਬਰ ਵੀ ਲਿਖਿਆ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਸਾਨੂੰ।
ਮੈਂ ਕਿਉਂ ਗਲਤ ਨੰਬਰ ਦਊਂਗੀ?
ਰੁਕੋ ਯਾਰ।
ਇਹ ਥੋੜੀ ਆਪਣੀ ਗਲਤੀ ਤਾਂ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਥੋੜਾ ਜਿਹਾ ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ ਰੋਜ਼ ਉੱਥੇ ਰਹੀਦਾ।
ਬਸ ਮੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ
ਅਸੀਂ ਵੀ ਉੱਥੇ ਹੀ ਰਹਿੰਦੇ
ਹਾਂ,
ਥੋੜਾ।
ਹਾਂ। ਫੇਰ ਵੇਖੀ
ਮੈਡਮ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ। ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਤੂੰ ਚੰਡੀਗੜ੍ਹ ਖੜੋ ਐ ਚੜਾ ਕੇ।
ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਾ ਮੈਂ ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਨੂੰ ਕੋਈ ਪਰਸਨਲ ਕੰਮ ਆ ਹੈ।
ਸਾਰਿਆਂ ਨੂੰ ਕੰਮ ਹੈ ਸਰ, ਮੈਂ ਵੀ ਕੰਮ
ਇੱਥੇ ਪਏ ਆ।
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ।
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ, ਮੈਨੂੰ ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ? ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ, ਹੋਰ ਕੁਝ ਨਹੀਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ ਹਾਂ।
ਤੂੰ ਕਰ ਰਿਹਾ ਹੋ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਆ, ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ।
ਮੈਮ, ਇੱਕ ਜਿਹੜੀ ਹੈ ਕੱਲ ਵੀਡੀਓ ਵਾਇਰਲ ਹੋਈ ਸੀ ਲਗਾਤਾਰ ਸੋਸ਼ਲ ਮੀਡੀਆ ਤੇ, ਤੇ ਉਸ ਨੂੰ ਲੈ ਕੇ ਲੋਕ ਜਿਹੜੇ ਸਵਾਲ ਵੀ ਖੜੇ ਕਰ ਰਹੇ ਨੇ। ਸੋ ਕੀ ਉਹ ਪੂਰਾ ਮਸਲਾ ਸੀਗਾ, ਕੀ ਗੱਲਬਾਤ ਹੋਈ ਸੀ ਤੇ ਹੁਣ ਤੁਸੀਂ ਕੋਈ ਕੰਪਲੇਂਟ ਵੀ ਕੀਤੀ ਉਸ ਸੰਬੰਧੀ?
ਸਰ, ਤੁਸੀਂ ਵੀਡੀਓ ਦੇਖੀ ਹੈ, ਤੁਹਾਨੂੰ ਕੀ ਲੱਗ ਰਿਹਾ?
ਹਾਂਜੀ ਹਾਂਜੀ। ਤੁਸੀਂ ਚੁੱਪਚਾਪ ਖੜੇ ਹੋ ਉਹਦੇ 'ਚ।
ਹਾਂਜੀ, ਮੈਂ ਬੱਸ ਚੜਨ ਲੱਗੀ ਆ, ਮੇਰਾ ਇੱਕ ਪੈਰ ਬੱਸ ਤੇ, ਇੱਕ ਥੱਲੇ ਆ। ਮੇਰੇ ਇੱਕ ਸਾਥੀ ਬੱਸ ਤੇ ਚੜ ਚੁੱਕੀ ਸੀ। ਜਦੋਂ ਮੈਂ ਚੜਨ ਲੱਗੀ, ਬੱਸ ਡਰਾਈਵਰ ਨੇ ਬੱਸ ਚਲਾਤੀ ਤੇ ਮੈਂ ਗਿਰਨ ਗਿਰਦੇ ਗਿਰਦੇ ਬਚੀ ਉਸ ਟਾਈਮ। ਤੇ ਜਦੋਂ ਮੈਂ ਗਿਰਦੇ ਗਿਰਦੇ ਬਚੀ ਆ ਤੇ ਸਰ ਮੈਂ ਕੰਡਕਟਰ ਨੂੰ ਸਿਰਫ ਇੰਨਾ ਕਿਹਾ, ਤੂੰ ਬਈ ਬੱਸ ਰੋਕੀ ਕਿਉਂ ਨਹੀਂ? ਤੇ ਕੰਡਕਟਰ, ਤੁਸੀਂ ਅਗਰ ਵੀਡੀਓ ਦੇਖ ਰਹੇ ਹੋ ਤੇ ਉਹਦੇ ਵਿੱਚ ਉਹ ਕਹਿ ਰਿਹਾ, ਕਲੀਅਰ ਕਹਿ ਰਿਹਾ ਕਿ ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ। ਸਰ, ਸਮਰਾਲਾ ਚੌਂਕ ਬੱਸ ਸਟਾਪ ਹੈ ਨਹੀਂ।
ਬੱਸ ਸਟਾਪ ਹੈਗਾ ਹੈਗਾ ਨਾ, ਮੂੰਹ ਫਿਰ ਬੋਲ ਕੇ ਵੀ ਦੱਸੋ ਕਿ ਹਨਾ, ਬੱਸ ਸਟਾਪ ਸੀਗਾ।
ਬਿਲਕੁਲ ਬਿਲਕੁਲ।
ਤੇ ਮੈਂ ਜਦੋਂ ਚੜਨ ਲੱਗੀ, ਉਹਨਾਂ ਨੇ ਬੱਸ ਚਲਾਤੀ।
ਜੀ।
ਤੇ ਉਹ ਕਹਿੰਦਾ, ਉਹਨਾਂ ਨੇ ਮਤਲਬ ਜਿਹੜੀ ਸਵਾਰੀ ਸੀ ਉਹ ਮੇਰੇ ਮਗਰ ਪੈ ਗਈ ਕਿ ਮੈਂ ਪਾਸਪੋਰਟ ਬਣਵਾਉਣ ਜਾਣਾ, ਸਾਨੂੰ ਜਲਦੀ ਹੈ, ਤੂੰ ਬੱਸ ਤੋਂ ਉਤਰ ਤੇ ਅਸੀਂ ਜਾਈਏ। ਜਦੋਂ ਸਵਾਰੀ ਨੇ ਮੇਰੇ ਨਾਲ ਮਿਸਬਿਹੇਵ ਕੀਤਾ ਤਾਂ ਕੰਡਕਟਰ ਔਰ ਡਰਾਈਵਰ ਤੇ ਵੀ ਥੋੜ੍ਹੀ ਜਿਹੀ ਐਨਰਜੀ ਆ ਗਈ। ਉਹਨਾਂ ਨੇ ਗੱਲ ਨੂੰ ਘੁਮਾਤਾ, ਸਵਾਰੀਆਂ ਤੇ ਗੱਲ ਲੈ ਗਏ ਉਹ ਕਿ ਇੰਨੀਆਂ ਸਵਾਰੀਆਂ ਪੂਰੀਆਂ ਕਰਨੀਆਂ, ਨਹੀਂ ਤਾਂ ਸਾਰੇ ਬੰਦੇ ਉਤਰ ਜਾਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਸਾਰੇ ਬੰਦੇ ਉਤਰ ਜਾਓ, ਤੇ ਸਵਾਰੀਆਂ ਪੈਨਿਕ ਕਰਨਾ ਬਈ ਅਸੀਂ ਸਾਰੇ ਖੱਜਲ ਹੋਵਾਂਗੇ, ਮੈਡਮ ਤੁਸੀਂ ਥੱਲੇ ਉਤਰ ਜਾਓ, ਹਨਾ।
ਜ਼ਰੂਰ।
ਤੇ ਮੈਂ ਉੱਥੇ ਇਹੀ ਕਹਿ ਰਹੀ ਹਾਂ ਕਿ ਪੁਲਿਸ ਬੁਲਾਓ, ਮੇਰੀ ਵੀਡੀਓ ਬਣਾਈ ਹੈ, ਮੈਂ ਇਹਨੂੰ ਡਿਲੀਟ ਕਰਾਵਾਂ। ਇੰਨੇ ਵਿੱਚ ਉਹ ਜਿਹੜਾ ਬੰਦਾ ਸੀਗਾ, ਇੱਕ ਤਾਂ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ, ਦੇਖੋ, ਹਾਂ, ਰੂਡਲੀ ਬਿਹੇਵ ਕੀਤਾ, ਪਰ ਦੇਖੋ ਜੇ ਤੁਹਾਡੇ ਵੀ ਫੈਮਿਲੀ ਦੇ ਬੰਦੇ ਕੋਈ ਇੱਦਾਂ ਜਾਣਗੇ ਤੇ ਇੱਦਾਂ ਮਿਸਬਿਹੇਵ ਹੋਵੇ ਤਾਂ ਕਿਸ ਤਰ੍ਹਾਂ ਲੱਗੇਗਾ ਸਰ?
ਰੂਡਲੀ ਬਿਲਕੁਲ।
ਇੱਕ ਪਬਲਿਕਲੀ ਨੰਬਰ ਮੰਗਣਾ ਮੇਰਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਉਸ ਨੰਬਰ ਨੂੰ ਮੀਡੀਆ ਤੇ ਚਲਾਉਣਾ ਕਿੱਥੇ ਤੱਕ ਜਾਇਜ਼ ਸੀਗਾ? ਫਿਰ ਜਿਹੜੀ ਟੱਚਿੰਗ ਹੋਈ, ਜਦੋਂ ਮੈਡਮ ਕਹਿ ਰਹੇ ਆ ਕਿ ਮੈਨੂੰ ਟੱਚ ਕਿੱਦਾਂ ਕੀਤਾ ਤੂੰ, ਹਨਾ, ਟੱਚ ਕਰਨਾ ਕਿੱਥੇ ਤੱਕ ਜਾਇਜ਼ ਸੀ ਸਰ?
ਟੱਚ ਨਾ
ਮੈਂ ਪੁਲਿਸ ਦੀ ਡਿਮਾਂਡ ਕੀਤੀ ਹੈ ਉੱਥੇ, ਵੀਡੀਓ ਡਿਲੀਟ ਕਰਾਉਣ ਦੀ ਡਿਮਾਂਡ ਕੀਤੀ ਹੈ, ਬੱਸ ਰੋਕਣ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀਗੀ। ਤੇ ਸਾਡੇ ਨਾਲ ਜਿਹੜਾ ਹੋਇਆ, ਮੈਂ ਇੱਕ ਲੇਡੀਜ਼ ਹਾਂ, ਤੁਹਾਨੂੰ ਲੱਗਦਾ ਮੇਰੇ ਨਾਲ ਸਹੀ ਹੋਇਆ ਉੱਥੇ ਸਰ? ਬਾਕੀ ਜਿਹੜੇ ਆਪੋਜੀਸ਼ਨ ਸੀਗੇ, ਇੰਨਾ ਮੇਰੇ ਕੰਮ ਤੋਂ ਘਬਰਾ ਗਏ ਨੇ ਕਿ ਇੰਨੀ ਕੁ ਉਹਨਾਂ ਨੇ ਵੀਡੀਓ ਮੇਰੀ ਵਾਇਰਲ ਕਰਵਾਈ ਹੈ, ਉਹਨਾਂ ਨੂੰ ਕੰਮ ਮਿਲਿਆ, ਕੋਈ ਗੱਲ ਨਹੀਂ। ਮੈਨੂੰ ਵੀ ਅੱਜ ਫੀਲ ਹੋ ਰਿਹਾ ਕਿ ਮੈਂ ਬਹੁਤ ਅੱਛਾ ਕੰਮ ਕਰ ਰਹੀ ਹਾਂ, ਜਿਹਨੂੰ ਦੇਖ ਕੇ ਆਪੋਜੀਸ਼ਨ ਇੰਨਾ ਘਬਰਾਇਆ ਪਿਆ ਕਿ ਜਿਹੜੀ ਨੈਤਿਕਤਾ ਦਾ ਉਹਨਾਂ ਨੇ ਇੰਨਾ ਪਤਨ ਕੀਤਾ ਹੈ ਕਿ ਉਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਮੈਡਮ ਦਾ ਫੇਸ ਬਲਰ ਕਰੀਏ ਜਾਂ ਉੱਥੇ ਕੋਈ ਨਾਰਮਲ ਲੇਡੀਜ਼ ਵੀ ਹੋਵੇ ਸਰ, ਉਹਦਾ ਫੇਸ ਬਲਰ ਹੋਣਾ ਚਾਹੀਦਾ।
ਨਹੀਂ ਦਿਖਾ ਸਕਦੇ।
ਜਿੱਥੇ ਮੇਰਾ ਨੰਬਰ ਹੈ ਉਹ ਬੀਪ ਵੱਜਣੀ ਚਾਹੀਦੀ ਸੀਗੀ। ਕੁਛ ਵੀ ਨਹੀਂ ਹੋਇਆ ਸਰ, ਤੇ ਕੋਈ ਗੱਲ ਨਹੀਂ, ਆਪੋਜੀਸ਼ਨ ਨੇ ਮੈਨੂੰ ਪਪੂਲਰ ਹੀ ਕੀਤਾ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਉਹ ਸ਼ਖਸ ਕੌਣ ਸੀ ਜਿਹੜਾ ਤੁਹਾਡੇ ਨਾਲ ਅ, ਬੱਸ ਦੇ ਵਿੱਚ ਕਰ ਰਿਹਾ ਸੀ, ਜਿਹਨੇ ਜੈਕਟ ਪਾਈ ਸੀ?
ਸਰ, ਹਾਲੇ ਤੱਕ ਉਹਦਾ ਪਤਾ ਨਹੀਂ ਚੱਲਿਆ। ਮੈਂ ਉਹਨਾਂ ਦੇ ਅਗੇਂਸਟ ਐਫ ਆਈ ਆਰ ਕਰਾਈ ਹੈ ਤੇ ਕੋਈ ਗੱਲ ਨਹੀਂ, ਬਹੁਤ ਜਲਦੀ ਫੜਿਆ ਜਾਏਗਾ। ਇਹ ਤਾਂ ਲੇਡੀਜ਼ ਲਈ ਵੀ ਇੱਕ ਅੱਛਾ ਉਹ ਬਣਿਆ ਕਿ ਇੱਕ ਸਬਕ ਲੈਣਗੇ, ਜੋ ਵੀ ਸਵਾਰੀਆਂ ਅਗਰ ਜਾ ਰਹੀਆਂ, ਉਹਨਾਂ ਦਾ ਬੋਲਣ ਦਾ ਰਾਈਟ ਨਹੀਂ ਬਣਦਾ।
ਅਸੀਂ ਦੇਖਿਆ ਤੁਹਾਡਾ ਤੁਹਾਡਾ ਸਬਰ ਜਿਹੜਾ ਉੱਥੇ ਬਣਿਆ ਰਿਹਾ, ਤੁਸੀਂ ਮਤਲਬ ਕੁਝ ਅਗਰੈਸਿਵ ਨਹੀਂ ਹੋਏ ਉੱਥੇ, ਚੁੱਪਚਾਪ ਤੁਸੀਂ ਖੜੇ ਰਹੇ, ਉਹਦਾ ਕੀ ਕਾਰਨ ਰਿਹਾ?
ਹਾਂਜੀ। ਉਹਦਾ ਇੱਕ ਤਾਂ ਕਾਰਨ ਇਹ ਸੀਗਾ ਕਿ ਮੈਂ ਚਾਹ ਰਹੀ ਸੀ ਕਿ ਮੈਂ ਆਪਣੀ ਗੱਲ ਰੱਖ ਪਾਵਾਂ ਕਿ ਮੈਂ ਗਿਰਦੇ ਗਿਰਦੇ ਬਚੀ ਆ, ਔਰ ਨਾ ਹੀ ਮੈਂ ਉੱਥੇ ਕੋਈ ਝਗੜਾ ਨਹੀਂ ਸੀ ਚਾਹ ਰਹੀ। ਸ਼ਾਂਤੀ ਨਾਲ ਪੁਲਿਸ ਦੇ ਹਵਾਲੇ ਜਿਹੜਾ ਇਹ ਗਲਤ ਹੋ ਰਿਹਾ, ਅੱਜ ਤਾਂ ਮੇਰੇ ਨਾਲ ਹੋਇਆ, ਮੇਰੇ ਵਰਗੀ ਕਿੰਨੀਆਂ ਮੇਰੀਆਂ ਭੈਣਾਂ, ਬਜ਼ੁਰਗ ਹੋਣੇ ਆ ਜਿਨ੍ਹਾਂ ਨਾਲ ਹੁੰਦਾ ਹੋਏਗਾ, ਤਾਂ ਉਹ ਰੋਕਣ ਦੀ ਇੱਕ ਮੁਹਿੰਮ ਸੀਗੀ ਮੇਰੀ। ਤੇ ਪਰ ਚਲੋ, ਇਹ ਉਸ ਤਰ੍ਹਾਂ ਨਹੀਂ ਤਾਂ ਇਸ ਤਰ੍ਹਾਂ ਮੈਂ ਜ਼ਰੂਰ ਕੋਸ਼ਿਸ਼ ਕਰਾਂਗੀ ਕਿ ਇਸ ਤਰ੍ਹਾਂ ਕਿਸੇ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ।
ਹੁਣ ਕਾਰਵਾਈ ਦੀ ਤੁਸੀਂ ਅ, ਮੰਗ ਕਰ ਰਹੇ ਹੋ, ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਸ਼ਖਸ ਤੇ?
ਬਿਲਕੁਲ ਜੀ ਬਿਲਕੁਲ, ਮੈਂ ਆਪਣੇ ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਜੀ ਨੂੰ ਵੀ ਲਾਈਕ ਕੰਪਲੇਂਟ ਦਊਂਗੀ। ਮੈਂ ਸੀਪੀ ਨੂੰ ਕੰਪਲੇਂਟ ਦੇ ਚੁੱਕੀ ਹਾਂ ਇਹਦੇ ਅਗੇਂਸਟ ਔਰ ਬਣਦੀ ਕਾਰਵਾਈ ਦੀ ਤਾਂ ਮੈਂ ਮੰਗ ਕਰੂੰਗੀ। ਇਹ ਮੇਰਾ ਰਾਈਟ ਹੈ।